ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV। Punjab police ਵੱਲੋਂ ਸੂਬੇ ਭਰ ਦੇ ਵਿੱਚ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਵਿਸ਼ੇਸ਼ ਮੁਹਿੰਮ ਚਲਾਈ ਹੈ, ਜਿਸ ਦੇ ਤਹਿਤ ਪੁਲਿਸ ਵੱਲੋਂ ਰੋਜ਼ਾਨਾ ਸਮਾਜ ਵਿਰੋਧੀ ਅਨਸਰਾਂ ਨੂੰ ਕਾਬੂ ਕਰਕੇ ਜੇਲ੍ਹਾਂ ਵਿੱਚ ਡੱਕਿਆ ਜਾ ਰਿਹਾ। ਇਸੇ ਦੇ ਚੱਲਦੇ ਅੱਜ ਜ਼ਿਲ੍ਹਾ ਮਾਨਸਾ ਵਿੱਚ ਪੁਲਿਸ ਨੇ ਬਾਈਕ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਅਤੇ ਉਹਨਾਂ ਦੇ ਕੋਲੋਂ 24 ਚੋਰੀ ਕੀਤੇ ਮੋਟਰਸਾਈਕਲ ਬਰਾਮਦ ਕੀਤੇ। ਮਾਨਸਾ ਪੁਲਿਸ ਨੇ ਬਾਈਕ ਚੋਰ ਗਿਰੋਹ ਵੱਲੋਂ ਚੋਰੀ ਕੀਤੇ 24 ਮੋਟਰਸਾਈਕਲ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ। ਬੁਢਲਾਡਾ ਵਿੱਚ ਪੁਲਿਸ ਨੇ ਇਹ ਨਹਿਰੀ ਕੋਠੀ ਤੋਂ ਬਰਾਮਦ ਕੀਤੇ। ਇਹ ਮੋਟਰਸਾਈਕਲ ਚੋਰਾਂ ਦੇ ਇੱਕ ਗਿਰੋਹ ਵੱਲੋਂ ਵੱਖ-ਵੱਖ ਥਾਵਾਂ ਤੋਂ ਚੋਰੀ ਕੀਤੇ ਗਏ ਸਨ। ਇਸ ਮਾਮਲੇ ਸੰਬੰਧੀ SSP Bhagirath Singh Meena ਨੇ ਦੱਸਿਆ ਕਿ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਵਿੱਚੋਂ ਇੱਕ ਦੇ ਖਿਲਾਫ ਪਹਿਲਾਂ ਹੀ ਚੋਰੀ ਦਾ ਮਾਮਲਾ ਦਰਜ ਹੈ। ਉਹਨਾਂ ਕਿਹਾ ਕਿ ਦੋਸ਼ੀਆਂ ਨੂੰ ਰਿਮਾਂਡ ਤੇ ਲੈ ਕੇ ਪੁੱਛਗਿੱਛ ਕੀਤੀ ਜਾਵੇਗੀ ਅਤੇ ਇਹਨਾਂ ਦੇ ਸਾਥੀਆਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇਗਾ, ਤਾਂ ਜੋ ਜ਼ਿਲ੍ਹੇ ਵਿੱਚ ਚੋਰੀ ਦੀਆਂ ਵਾਰਦਾਤਾਂ ਤੇ ਰੋਕ ਲਗਾਈ ਜਾ ਸਕੇ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਜਿਨ੍ਹਾਂ ਦੇ ਮੋਟਰਸਾਈਕਲ ਚੋਰੀ ਹੋਏ ਨੇ, ਉਹ ਨੰਬਰ ਦੇਖ ਕੇ ਆਪਣਾ ਮੋਟਰਸਾਈਕਲ ਪੁਲਿਸ ਦੇ ਕੋਲੋਂ ਲੈ ਸਕਦੇ ਨੇ। SSP Bhagirath Meena ਨੇ ਹੋਰ ਕੀ ਜਾਣਕਾਰੀ ਦਿੱਤੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਟੀਮ ਨੇ ਇੱਕ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈ ਕਿ ਲੋਕਾਂ ਦੇ ਚੋਰੀ ਹੋਏ ਮੋਟਰਸਾਈਕਲ ਦਾ ਇੱਕ ਗੈਂਗ ਪਕੜਿਆ ਹੈਗਾ, ਜਿਹਦੇ ਕੋਲੋਂ ਸਾਨੂੰ ਟੋਟਲ 23 ਮੋਟਰਸਾਈਕਲ ਔਰ ਇੱਕ scooty, total 24 two wheeler vehicle recover ਹੋਏ ਹੈਗੇ। ਜੋ ਦੋਸ਼ੀ ਹੈਗੇ, ਗੁਰਮੀਤ ਸਿੰਘ ਉਰਫ ਗੀਤਾ ਹੈਗਾ, ਇਹ ਹੁੜਲਾ ਕਲਾਂ ਪਿੰਡ ਤੋਂ ਬਿਲੋਂਗ ਕਰਦਾ ਹੈਗਾ। ਦੂਜਾ ਹੈਗਾ ਜਸਦੀਪ ਰਾਮ, ਇਹ ਟਿੱਬੀ ਹਰੀ ਸਿੰਘ ਵਾਲਾ ਤੋਂ ਬਿਲੋਂਗ ਕਰਦਾ ਹੈਗਾ। ਜਦੋਂ इनकी ਪੁੱਛਗਿੱਛ ਕੀਤੀ तो ਇਹ ਗੁਰਮੀਤ ਸਿੰਘ ਹੈਗਾ, ਇਹ पहले भी इसके खिलाफ चार मोटरसाइकिल चोरी की FIR दर्ज रजिस्टर हैगी और एक दूजी FIR, total पांच FIR इसके खिलाफ दर्ज रजिस्टर हैगी। जो इसका ਨਾਲ का साथी हैगा जसदीप, उसके खिलाफ दो FIR दर्ज रजिस्टर हैगी। ਮੈਂ ਮੀਡੀਆ ਰਾਹੀਂ ਇਸ ਵਾਰ ਸਾਰੇ ਵਹੀਕਲਸ के जो ਇੰਜਨ ਨੰਬਰ ਹੈ ਔਰ ਚੇਸਿਸ ਨੰਬਰ, ਉਹ ਵੀ ਪ੍ਰੈਸ ਨੋਟ ਦੇ ਵਿੱਚ ਦਿਆ ਹੈ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ। ਕਈ ਵਾਰ ਇਹ ਕੀ ਕਰਦੇ ਹੈਗੇ ਕਿ ਜਦੋਂ ਮੋਟਰਸਾਈਕਲ ਚੋਰੀ ਕਰਦੇ ਹੈਗੇ ਤਾਂ उसका ਨੰਬਰ ਪਲੇਟ ਚੇਂਜ ਕਰ ਦਿੰਦੇ ਹੈਗੇ। ਇਸ ਲਈ ਇੰਜਨ ਨੰਬਰ, ਚੇਸਿਸ ਨੰਬਰ से जिनके भी मोटरसाइकिल चोरी हुए हैं, ਸਾਡੇ CIA team ਕੇ ਨਾਲ ਸੰਪਰਕ ਕਰ सकते हैं ताकि ਲੀਗਲ ਪ੍ਰੋਸੈਸ ਅਡਾਪਟ ਕਰਕੇ उनके मोटरसाइकिल ਉਹਨਾਂ ਦੇ ਹਵਾਲੇ ਕੀਤੇ ਜਾ ਸਕੇ। ਤੇ ਮਾਨਸਾ ਕੀ CIA team ਕੀ ਬਹੁਤ ਵੱਡੀ ਕਾਮਯਾਬੀ ਹੈਗੀ, 24 ਟੂ ਵੀਲਰ ਰਿਕਵਰ ਕੀਤਾ ਇਹਨਾਂ ਨੇ।
ਸਰ, ਕਿੱਥੋਂ ਕਿੱਥੋਂ ਚੋਰੀ ਕੀਤੇ ਨੇ, ਹੁਣ ਤੱਕ ਪਤਾ ਲੱਗਿਆ ਹੋਵੇ?
ਦੇਖੋ, ਇਹ ਮਾਨਸਾ ਡਿਸਟ੍ਰਿਕਟ ਔਰ ਨੇੜਲੇ ਕੇ ਜੋ ਬਰਨਾਲਾ ਡਿਸਟ੍ਰਿਕਟ, ਬਠਿੰਡਾ ਡਿਸਟ੍ਰਿਕਟ, ਇਹ ਤਿੰਨੋਂ ਡਿਸਟ੍ਰਿਕਟ ਦੇ ਵਿੱਚ ਐਕਟਿਵ ਰਹਿੰਦੇ ਹੈਗੇ। ਤੋਂ ਪਹਿਲੇ ਵੀ ਕਾਫੀ ਵਾਰਦਾਤ ਕਰੀ ਹੈ इन्होंने। ਜਿੱਥੇ ਵੀ ਇਹਨਾਂ ਨੂੰ ਮੌਕਾ ਲੱਗਦਾ ਹੈਗਾ, ਉੱਥੋਂ ਇਹ ਮੋਟਰਸਾਈਕਲ ਚੱਕ ਲੈਂਦੇ ਹੈਗੇ ਔਰ ਫਿਰ ਇੱਕ ਥਾਂ 'ਤੇ ਰੱਖ ਕੇ ਔਰ ਫਿਰ ਉਹਨਾਂ ਨੂੰ ਕਮ ਦਾਮ ਦੇ ਵਿੱਚ ਵੇਚਦੇ ਹੈਗੇ। ਕਾਫੀ ਗਰੀਬ ਲੋਕ उनसे ਖਰੀਦ ਲੈਂਦੇ ਹੈ, ਕਿਉਂਕਿ ਕਮ ਦਾਮ ਕੇ ਉੱਪਰ ਮੋਟਰਸਾਈਕਲ ਇਹ ਵੇਚਦੇ ਹੈਗੇ।
ਸਰ, ਸਾਰੇ ਮੋਟਰਸਾਈਕਲ ਇੱਕ ਜਗ੍ਹਾ ਤੋਂ ਹੀ ਬਰਾਮਦ ਹੋਏ ਨੇ ਜਾਂ ਅਲੱਗ-ਅਲੱਗ ਜਗ੍ਹਾ ਤੋਂ?
ਪਹਿਲੇ ਇੱਕ ਮੋਟਰਸਾਈਕਲ ਰਿਕਵਰ ਹੋਇਆ ਸੀ, ਉਸਕੇ ਬਾਅਦ ਮੇਂ ਫਿਰ ਜੋ ਗੁਰਮੀਤ ਹੈਗਾ, ਮੇਨ ਜੋ ਕਿੰਗਪਿਨ ਹੈਗਾ ਇਸ ਗਿਰੋਹ ਕਾ, ਉਸ ਤੋਂ ਇਹ ਸਾਰੇ ਇੱਕੋ ਹੀ ਥਾਂ ਤੇ ਬਰਾਮਦ ਕੀਤੇ ਹੈਗੇ।
ਸਰ, ਕੁਝ ਵੇਚੇ ਵੀ ਗਏ ਸੀ ਇਹਨਾਂ ਵੱਲੋਂ ਮੋਟਰਸਾਈਕਲ ਜੀ, ਉਹ ਵੀ ਬਰਾਮਦ ਕੀਤੇ ਨੇ?
देखो जी, पहले भी इसके खिलाफ चार पर्चे इसने पहले भी बेचे हैगे, तो अभी जस्ट इन्होंने पकड़ा हैगा, इसका पुलिस रिमांड लेके और फर्दर और भी रिकवरी होने की उम्मीद हैगी ਇਹਨਾਂ ਦੇ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV। Punjab police ਵੱਲੋਂ ਸੂਬੇ ਭਰ ਦੇ ਵਿੱਚ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਵਿਸ਼ੇਸ਼ ਮੁਹਿੰਮ ਚਲਾਈ ਹੈ, ਜਿਸ ਦੇ ਤਹਿਤ ਪੁਲਿਸ ਵੱਲੋਂ ਰੋਜ਼ਾਨਾ ਸਮਾਜ ਵਿਰੋਧੀ ਅਨਸਰਾਂ ਨੂੰ ਕਾਬੂ ਕਰਕੇ ਜੇਲ੍ਹਾਂ ਵਿੱਚ ਡੱਕਿਆ ਜਾ ਰਿਹਾ। ਇਸੇ ਦੇ ਚੱਲਦੇ ਅੱਜ ਜ਼ਿਲ੍ਹਾ ਮਾਨਸਾ ਵਿੱਚ ਪੁਲਿਸ ਨੇ ਬਾਈਕ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਅਤੇ ਉਹਨਾਂ ਦੇ ਕੋਲੋਂ 24 ਚੋਰੀ ਕੀਤੇ ਮੋਟਰਸਾਈਕਲ ਬਰਾਮਦ ਕੀਤੇ। ਮਾਨਸਾ ਪੁਲਿਸ ਨੇ ਬਾਈਕ ਚੋਰ ਗਿਰੋਹ ਵੱਲੋਂ ਚੋਰੀ ਕੀਤੇ 24 ਮੋਟਰਸਾਈਕਲ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ। ਬੁਢਲਾਡਾ ਵਿੱਚ ਪੁਲਿਸ ਨੇ ਇਹ ਨਹਿਰੀ ਕੋਠੀ ਤੋਂ ਬਰਾਮਦ ਕੀਤੇ। ਇਹ ਮੋਟਰਸਾਈਕਲ ਚੋਰਾਂ ਦੇ ਇੱਕ ਗਿਰੋਹ ਵੱਲੋਂ ਵੱਖ-ਵੱਖ ਥਾਵਾਂ ਤੋਂ ਚੋਰੀ ਕੀਤੇ ਗਏ ਸਨ। ਇਸ ਮਾਮਲੇ ਸੰਬੰਧੀ SSP Bhagirath Singh Meena ਨੇ ਦੱਸਿਆ ਕਿ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਵਿੱਚੋਂ ਇੱਕ ਦੇ ਖਿਲਾਫ ਪਹਿਲਾਂ ਹੀ ਚੋਰੀ ਦਾ ਮਾਮਲਾ ਦਰਜ ਹੈ। ਉਹਨਾਂ ਕਿਹਾ ਕਿ ਦੋਸ਼ੀਆਂ ਨੂੰ ਰਿਮਾਂਡ ਤੇ ਲੈ ਕੇ ਪੁੱਛਗਿੱਛ ਕੀਤੀ ਜਾਵੇਗੀ ਅਤੇ ਇਹਨਾਂ ਦੇ ਸਾਥੀਆਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇਗਾ, ਤਾਂ ਜੋ ਜ਼ਿਲ੍ਹੇ ਵਿੱਚ ਚੋਰੀ ਦੀਆਂ ਵਾਰਦਾਤਾਂ ਤੇ ਰੋਕ ਲਗਾਈ ਜਾ ਸਕੇ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਜਿਨ੍ਹਾਂ ਦੇ ਮੋਟਰਸਾਈਕਲ ਚੋਰੀ ਹੋਏ ਨੇ, ਉਹ ਨੰਬਰ ਦੇਖ ਕੇ ਆਪਣਾ ਮੋਟਰਸਾਈਕਲ ਪੁਲਿਸ ਦੇ ਕੋਲੋਂ ਲੈ ਸਕਦੇ ਨੇ। SSP Bhagirath Meena ਨੇ ਹੋਰ ਕੀ ਜਾਣਕਾਰੀ ਦਿੱਤੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਟੀਮ ਨੇ ਇੱਕ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈ ਕਿ ਲੋਕਾਂ ਦੇ ਚੋਰੀ ਹੋਏ ਮੋਟਰਸਾਈਕਲ ਦਾ ਇੱਕ ਗੈਂਗ ਪਕੜਿਆ ਹੈਗਾ, ਜਿਹਦੇ ਕੋਲੋਂ ਸਾਨੂੰ ਟੋਟਲ 23 ਮੋਟਰਸਾਈਕਲ ਔਰ ਇੱਕ ਸਕੂਟੀ, ਟੋਟਲ 24 ਟੂ ਵੀਲਰ ਵਹੀਕਲ ਰਿਕਵਰ ਹੋਏ ਹੈਗੇ। ਜੋ ਦੋਸ਼ੀ ਹੈਗੇ, ਗੁਰਮੀਤ ਸਿੰਘ ਉਰਫ ਗੀਤਾ ਹੈਗਾ, ਇਹ ਹੁੜਲਾ ਕਲਾਂ ਪਿੰਡ ਤੋਂ ਬਿਲੋਂਗ ਕਰਦਾ ਹੈਗਾ। ਦੂਜਾ ਹੈਗਾ ਜਸਦੀਪ ਰਾਮ, ਇਹ ਟਿੱਬੀ ਹਰੀ ਸਿੰਘ ਵਾਲਾ ਤੋਂ ਬਿਲੋਂਗ ਕਰਦਾ ਹੈਗਾ। ਜਦੋਂ ਇਨਕੀ ਪੁੱਛਗਿੱਛ ਕੀਤੀ ਤਾਂ ਇਹ ਗੁਰਮੀਤ ਸਿੰਘ ਹੈਗਾ, ਇਹ ਪਹਿਲੇ ਵੀ ਇਸਕੇ ਖਿਲਾਫ ਚਾਰ ਮੋਟਰਸਾਈਕਲ ਚੋਰੀ ਕੀ FIR ਦਰਜ ਰਜਿਸਟਰ ਹੈਗੀ ਔਰ ਇੱਕ ਦੂਜੀ FIR, total पांच FIR इसके खिलाफ दर्ज रजिस्टर हैगी। जो इसका ਨਾਲ का साथी हैगा जसदीप, उसके खिलाफ दो FIR दर्ज रजिस्टर हैगी। ਮੈਂ ਮੀਡੀਆ ਰਾਹੀਂ ਇਸ ਵਾਰ ਸਾਰੇ ਵਹੀਕਲਸ ਕੇ ਜੋ ਇੰਜਨ ਨੰਬਰ ਹੈ ਔਰ ਚੇਸਿਸ ਨੰਬਰ, ਉਹ ਵੀ ਪ੍ਰੈਸ ਨੋਟ ਦੇ ਵਿੱਚ ਦਿਆ ਹੈ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ। ਕਈ ਵਾਰ ਇਹ ਕੀ ਕਰਦੇ ਹੈਗੇ ਕਿ ਜਦੋਂ ਮੋਟਰਸਾਈਕਲ ਚੋਰੀ ਕਰਦੇ ਹੈਗੇ ਤਾਂ ਉਸਕਾ ਨੰਬਰ ਪਲੇਟ ਚੇਂਜ ਕਰ ਦਿੰਦੇ ਹੈਗੇ। ਇਸ ਲਈ ਇੰਜਨ ਨੰਬਰ, ਚੇਸਿਸ ਨੰਬਰ ਸੇ ਜਿਨਕੇ ਵੀ ਮੋਟਰਸਾਈਕਲ ਚੋਰੀ ਹੋਏ ਹੈ, ਸਾਡੇ CIA team ਕੇ ਨਾਲ ਸੰਪਰਕ ਕਰ सकते हैं, ताकि ਲੀਗਲ ਪ੍ਰੋਸੈਸ ਅਡਾਪਟ ਕਰਕੇ ਉਨਕੇ ਮੋਟਰਸਾਈਕਲ ਉਹਨਾਂ ਦੇ ਹਵਾਲੇ ਕੀਤੇ ਜਾ ਸਕੇ। ਤੇ ਮਾਨਸਾ ਕੀ CIA team ਕੀ ਬਹੁਤ ਵੱਡੀ ਕਾਮਯਾਬੀ ਹੈ ਕਿ 24 ਟੂ ਵੀਲਰ ਰਿਕਵਰ ਕੀਤਾ ਇਹਨਾਂ ਨੇ।
ਸਰ, ਕਿੱਥੋਂ ਕਿੱਥੋਂ ਚੋਰੀ ਕੀਤੇ ਨੇ, ਹੁਣ ਤੱਕ ਪਤਾ ਲੱਗਿਆ ਹੋਵੇ?
ਦੇਖੋ, ਇਹ ਮਾਨਸਾ ਡਿਸਟ੍ਰਿਕਟ ਔਰ ਨੇੜਲੇ ਕੇ ਜੋ ਬਰਨਾਲਾ ਡਿਸਟ੍ਰਿਕਟ, ਬਠਿੰਡਾ ਡਿਸਟ੍ਰਿਕਟ ਹੈ, ਤਿੰਨੋਂ ਡਿਸਟ੍ਰਿਕਟ ਦੇ ਵਿੱਚ ਐਕਟਿਵ ਰਹਿੰਦੇ ਹੈਗੇ। ਤੋਂ ਪਹਿਲੇ ਵੀ ਕਾਫੀ ਵਾਰਦਾਤ ਕਰੀ ਹੈ ਇਹਨਾਂ ਨੇ। ਜਿੱਥੇ ਵੀ ਇਹਨਾਂ ਨੂੰ ਮੌਕਾ ਲੱਗਦਾ ਹੈਗਾ, ਉੱਥੋਂ ਇਹ ਮੋਟਰਸਾਈਕਲ ਚੱਕ ਲੈਂਦੇ ਹੈਗੇ ਔਰ ਫਿਰ ਇੱਕ ਥਾਂ 'ਤੇ ਰੱਖ ਕੇ ਔਰ ਫਿਰ ਉਹਨਾਂ ਨੂੰ ਕਮ ਦਾਮ ਦੇ ਵਿੱਚ ਵੇਚਦੇ ਹੈਗੇ। ਕਾਫੀ ਗਰੀਬ ਲੋਕ ਉਨਸੇ ਖਰੀਦ ਲੈਂਦੇ ਹੈ, ਕਿਉਂਕਿ ਕਮ ਦਾਮ ਕੇ ਉੱਪਰ ਮੋਟਰਸਾਈਕਲ ਇਹ ਵੇਚਦੇ ਹੈਗੇ।
ਸਰ, ਸਾਰੇ ਮੋਟਰਸਾਈਕਲ ਇੱਕ ਜਗ੍ਹਾ ਤੋਂ ਹੀ ਬਰਾਮਦ ਹੋਏ ਨੇ ਜਾਂ ਅਲੱਗ-ਅਲੱਗ ਜਗ੍ਹਾ ਤੋਂ?
ਪਹਿਲੇ ਇੱਕ ਮੋਟਰਸਾਈਕਲ ਰਿਕਵਰ ਹੋਇਆ ਸੀ, उसके बाद में ਫਿਰ ਜੋ ਗੁਰਮੀਤ ਹੈਗਾ, ਮੇਨ ਜੋ ਕਿੰਗਪਿਨ ਹੈਗਾ ਇਸ ਗਿਰੋਹ का, ਉਸ ਤੋਂ ਇਹ ਸਾਰੇ ਇੱਕੋ ਹੀ ਥਾਂ ਤੇ ਬਰਾਮਦ ਕੀਤੇ ਹੈਗੇ।
ਸਰ, ਕੁਝ ਵੇਚੇ ਵੀ ਗਏ ਸੀ ਇਹਨਾਂ ਵੱਲੋਂ ਮੋਟਰਸਾਈਕਲ ਜੀ, ਉਹ ਵੀ ਬਰਾਮਦ ਕੀਤੇ ਨੇ?
देखो जी, पहले भी इसके खिलाफ चार पर्चे इसने पहले भी बेचे हैगे, तो अभी जस्ट इन्होंने पकड़ा हैगा, इसका पुलिस रिमांड लेके और फर्दर और भी रिकवरी होने की उम्मीद हैगी ਇਹਨਾਂ ਦੇ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV। Punjab police ਵੱਲੋਂ ਸੂਬੇ ਭਰ ਦੇ ਵਿੱਚ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਵਿਸ਼ੇਸ਼ ਮੁਹਿੰਮ ਚਲਾਈ ਹੈ, ਜਿਸ ਦੇ ਤਹਿਤ ਪੁਲਿਸ ਵੱਲੋਂ ਰੋਜ਼ਾਨਾ ਸਮਾਜ ਵਿਰੋਧੀ ਅਨਸਰਾਂ ਨੂੰ ਕਾਬੂ ਕਰਕੇ ਜੇਲ੍ਹਾਂ ਵਿੱਚ ਡੱਕਿਆ ਜਾ ਰਿਹਾ। ਇਸੇ ਦੇ ਚੱਲਦੇ ਅੱਜ ਜ਼ਿਲ੍ਹਾ ਮਾਨਸਾ ਵਿੱਚ ਪੁਲਿਸ ਨੇ ਬਾਈਕ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਅਤੇ ਉਹਨਾਂ ਦੇ ਕੋਲੋਂ 24 ਚੋਰੀ ਕੀਤੇ ਮੋਟਰਸਾਈਕਲ ਬਰਾਮਦ ਕੀਤੇ। ਮਾਨਸਾ ਪੁਲਿਸ ਨੇ ਬਾਈਕ ਚੋਰ ਗਿਰੋਹ ਵੱਲੋਂ ਚੋਰੀ ਕੀਤੇ 24 ਮੋਟਰਸਾਈਕਲ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ। ਬੁਢਲਾਡਾ ਵਿੱਚ ਪੁਲਿਸ ਨੇ ਇਹ ਨਹਿਰੀ ਕੋਠੀ ਤੋਂ ਬਰਾਮਦ ਕੀਤੇ। ਇਹ ਮੋਟਰਸਾਈਕਲ ਚੋਰਾਂ ਦੇ ਇੱਕ ਗਿਰੋਹ ਵੱਲੋਂ ਵੱਖ-ਵੱਖ ਥਾਵਾਂ ਤੋਂ ਚੋਰੀ ਕੀਤੇ ਗਏ ਸਨ। ਇਸ ਮਾਮਲੇ ਸੰਬੰਧੀ SSP Bhagirath Singh Meena ਨੇ ਦੱਸਿਆ ਕਿ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਵਿੱਚੋਂ ਇੱਕ ਦੇ ਖਿਲਾਫ ਪਹਿਲਾਂ ਹੀ ਚੋਰੀ ਦਾ ਮਾਮਲਾ ਦਰਜ ਹੈ। ਉਹਨਾਂ ਕਿਹਾ ਕਿ ਦੋਸ਼ੀਆਂ ਨੂੰ ਰਿਮਾਂਡ ਤੇ ਲੈ ਕੇ ਪੁੱਛਗਿੱਛ ਕੀਤੀ ਜਾਵੇਗੀ ਅਤੇ ਇਹਨਾਂ ਦੇ ਸਾਥੀਆਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇਗਾ, ਤਾਂ ਜੋ ਜ਼ਿਲ੍ਹੇ ਵਿੱਚ ਚੋਰੀ ਦੀਆਂ ਵਾਰਦਾਤਾਂ ਤੇ ਰੋਕ ਲਗਾਈ ਜਾ ਸਕੇ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਜਿਨ੍ਹਾਂ ਦੇ ਮੋਟਰਸਾਈਕਲ ਚੋਰੀ ਹੋਏ ਨੇ, ਉਹ ਨੰਬਰ ਦੇਖ ਕੇ ਆਪਣਾ ਮੋਟਰਸਾਈਕਲ ਪੁਲਿਸ ਦੇ ਕੋਲੋਂ ਲੈ ਸਕਦੇ ਨੇ। SSP Bhagirath Meena ਨੇ ਹੋਰ ਕੀ ਜਾਣਕਾਰੀ ਦਿੱਤੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਟੀਮ ਨੇ ਇੱਕ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈ ਕਿ ਲੋਕਾਂ ਦੇ ਚੋਰੀ ਹੋਏ ਮੋਟਰਸਾਈਕਲ ਦਾ ਇੱਕ ਗੈਂਗ ਪਕੜਿਆ ਹੈਗਾ, ਜਿਹਦੇ ਕੋਲੋਂ ਸਾਨੂੰ ਟੋਟਲ 23 ਮੋਟਰਸਾਈਕਲ ਔਰ ਇੱਕ ਸਕੂਟੀ, ਟੋਟਲ 24 ਟੂ ਵੀਲਰ ਵਹੀਕਲ ਰਿਕਵਰ ਹੋਏ ਹੈਗੇ। ਜੋ ਦੋਸ਼ੀ ਹੈਗੇ, ਗੁਰਮੀਤ ਸਿੰਘ ਉਰਫ ਗੀਤਾ ਹੈਗਾ, ਇਹ ਹੁੜਲਾ ਕਲਾਂ ਪਿੰਡ ਤੋਂ ਬਿਲੋਂਗ ਕਰਦਾ ਹੈਗਾ। ਦੂਜਾ ਹੈਗਾ ਜਸਦੀਪ ਰਾਮ, ਇਹ ਟਿੱਬੀ ਹਰੀ ਸਿੰਘ ਵਾਲਾ ਤੋਂ ਬਿਲੋਂਗ ਕਰਦਾ ਹੈਗਾ। ਜਦੋਂ ਇਨਕੀ ਪੁੱਛਗਿੱਛ ਕੀਤੀ ਤਾਂ ਇਹ ਗੁਰਮੀਤ ਸਿੰਘ ਹੈਗਾ, ਇਹ ਪਹਿਲੇ ਵੀ इसके खिलाफ ਚਾਰ ਮੋਟਰਸਾਈਕਲ ਚੋਰੀ की FIR ਦਰਜ ਰਜਿਸਟਰ ਹੈਗੀ ਔਰ ਇੱਕ ਦੂਜੀ FIR, total पांच FIR इसके खिलाफ दर्ज रजिस्टर हैगी। जो इसका ਨਾਲ का साथी हैगा जसदीप, उसके खिलाफ दो FIR दर्ज रजिस्टर हैगी। ਮੈਂ ਮੀਡੀਆ ਰਾਹੀਂ ਇਸ ਵਾਰ ਸਾਰੇ ਵਹੀਕਲਸ ਕੇ ਜੋ ਇੰਜਨ ਨੰਬਰ ਹੈ ਔਰ ਚੇਸਿਸ ਨੰਬਰ, ਉਹ ਵੀ ਪ੍ਰੈਸ ਨੋਟ ਦੇ ਵਿੱਚ ਦਿਆ ਹੈ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ। ਕਈ ਵਾਰ ਇਹ ਕੀ ਕਰਦੇ ਹੈਗੇ ਕਿ ਜਦੋਂ ਮੋਟਰਸਾਈਕਲ ਚੋਰੀ ਕਰਦੇ ਹੈਗੇ ਤਾਂ ਉਸਕਾ ਨੰਬਰ ਪਲੇਟ ਚੇਂਜ ਕਰ ਦਿੰਦੇ ਹੈਗੇ। ਇਸ ਲਈ ਇੰਜਨ ਨੰਬਰ, ਚੇਸਿਸ ਨੰਬਰ से जिनके भी मोटरसाइकिल चोरी हुए हैं, ਸਾਡੇ CIA team ਕੇ ਨਾਲ ਸੰਪਰਕ ਕਰ सकते हैं, ताकि ਲੀਗਲ ਪ੍ਰੋਸੈਸ ਅਡਾਪਟ ਕਰਕੇ उनके मोटरसाइकिल उनके ਹਵਾਲੇ ਕੀਤੇ ਜਾ ਸਕੇ। ਤੇ ਮਾਨਸਾ ਕੀ CIA team ਕੀ ਬਹੁਤ ਵੱਡੀ ਕਾਮਯਾਬੀ ਹੈ ਕਿ 24 ਟੂ ਵੀਲਰ ਰਿਕਵਰ ਕੀਤਾ ਇਹਨਾਂ ਨੇ।
ਸਰ, ਕਿੱਥੋਂ ਕਿੱਥੋਂ ਚੋਰੀ ਕੀਤੇ ਨੇ, ਹੁਣ ਤੱਕ ਪਤਾ ਲੱਗਿਆ ਹੋਵੇ?
ਦੇਖੋ, ਇਹ ਮਾਨਸਾ ਡਿਸਟ੍ਰਿਕਟ ਔਰ ਨੇੜਲੇ ਕੇ ਜੋ ਬਰਨਾਲਾ ਡਿਸਟ੍ਰਿਕਟ, ਬਠਿੰਡਾ ਡਿਸਟ੍ਰਿਕਟ ਹੈ, ਤਿੰਨੋਂ ਡਿਸਟ੍ਰਿਕਟ ਦੇ ਵਿੱਚ ਐਕਟਿਵ ਰਹਿੰਦੇ ਹੈਗੇ। ਤੋਂ ਪਹਿਲੇ ਵੀ ਕਾਫੀ ਵਾਰਦਾਤ ਕਰੀ ਹੈ इन्होंने। ਜਿੱਥੇ ਵੀ ਇਹਨਾਂ ਨੂੰ ਮੌਕਾ ਲੱਗਦਾ ਹੈਗਾ, ਉੱਥੋਂ ਇਹ ਮੋਟਰਸਾਈਕਲ ਚੱਕ ਲੈਂਦੇ ਹੈਗੇ ਔਰ ਫਿਰ ਇੱਕ ਥਾਂ 'ਤੇ ਰੱਖ ਕੇ ਔਰ ਫਿਰ ਉਹਨਾਂ ਨੂੰ ਕਮ ਦਾਮ ਦੇ ਵਿੱਚ ਵੇਚਦੇ ਹੈਗੇ। ਕਾਫੀ ਗਰੀਬ ਲੋਕ उनसे ਖਰੀਦ ਲੈਂਦੇ ਹੈ, ਕਿਉਂਕਿ ਕਮ ਦਾਮ ਕੇ ਉੱਪਰ ਮੋਟਰਸਾਈਕਲ ਇਹ ਵੇਚਦੇ ਹੈਗੇ।
ਸਰ, ਸਾਰੇ ਇੱਕ ਜਗ੍ਹਾ ਤੋਂ ਹੀ ਬਰਾਮਦ ਹੋਏ ਨਾ ਜਾਂ ਅਲੱਗ-ਅਲੱਗ ਜਗ੍ਹਾ ਤੋਂ?
ਪਹਿਲੇ ਇੱਕ ਮੋਟਰਸਾਈਕਲ ਰਿਕਵਰ ਹੋਇਆ ਸੀ, ਉਸਕੇ ਬਾਅਦ में ਫਿਰ ਜੋ ਗੁਰਮੀਤ ਹੈਗਾ, ਮੇਨ ਜੋ ਕਿੰਗਪਿਨ ਹੈਗਾ ਇਸ ਗਿਰੋਹ ਦਾ, ਉਸ ਤੋਂ ਇਹ ਸਾਰੇ ਇੱਕੋ ਹੀ ਥਾਂ ਤੇ ਬਰਾਮਦ ਕੀਤੇ ਹੈਗੇ।
ਸਰ, ਕੁਝ ਵੇਚੇ ਵੀ ਗਏ ਸੀ ਇਹਨਾਂ ਵੱਲੋਂ ਮੋਟਰਸਾਈਕਲ ਜੀ, ਉਹ ਵੀ ਬਰਾਮਦ ਕੀਤੇ ਨੇ?
देखो जी, पहले भी इसके खिलाफ चार पर्चे इसने पहले भी बेचे हैगे, तो अभी जस्ट इन्होंने पकड़ा हैगा, इसका पुलिस रिमांड लेके और फर्दर और भी रिकवरी होने की उम्मीद हैगी ਇਹਨਾਂ ਦੇ ਕੋਲ।